ਚਾਚਾ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਅੱਜ ਦਾ ਸ਼ੁਰੂਆਤ ਹੋਈ ਹੈ ਜੀ। ਚਲੋ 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 ਚਲੋ, ਆਜੋ ਆਜੋ ਆਜੋ, ਚਲੋ ਚਲੋ ਆਜੋ ਆਜੋ। ਜਿਹੜੀ ਗੱਡੀਆਂ 'ਚ ਬਹਿਣਾ, ਉਹ ਗੱਡੀਆਂ ਵੀ ਲੱਗੀਆਂ ਆ। ਮੇਰੇ ਖਿਆਲ ਤਾਂ ਅੱਗੇ ਤੱਕ ਲੈ ਕੇ ਜਾਣਗੀਆਂ ਗੱਡੀਆਂ ਸੰਗਤ ਨੂੰ, ਜਿਹਨਾਂ ਤੋਂ ਨਹੀਂ ਤੁਰ ਹੁੰਦਾ। ਵਾਹਿਗੁਰੂ। ਬਾਕੀ ਸੰਗਤ ਤੁਰ ਕੇ ਜਾਣ ਵਾਲੀ। ਹਾਂਜੀ, ਵਾਹਿਗੁਰੂ ਵਾਹਿਗੁਰੂ। ਇਹ ਗੱਡੀਆਂ ਕਿੱਥੇ ਤੱਕ ਜਾਣੀਆਂ ਭਾਜੀ?
ਦੋ ਕਿਲੋਮੀਟਰ ਤੱਕ।
ਇਹ ਦੋ ਕਿਲੋਮੀਟਰ ਤੱਕ ਜਾਣੀਆਂ ਜੀ ਗੱਡੀਆਂ, ਦੋ ਢਾਈ ਕਿਲੋਮੀਟਰ ਤੱਕ ਕਹਿੰਦੇ ਜਾਣੀਆਂ। ਬਾਕੀ ਫਿਰ ਅੱਗੇ ਸਾਰਿਆਂ ਨੂੰ ਤੁਰ ਕੇ ਜਾਣਾ ਪੈਣਾ। ਵਾਹ। ਉਹ ਆ ਜਾਓ, ਆ ਜਾਓ, ਤੁਸੀਂ ਤਾਂ ਆ ਜਾਓ।
ਪੰਜ ਕਹਿੰਦੇ ਤਿੰਨ ਕਿਲੋਮੀਟਰ ਤੇ ਜਾਣਾ ਮੰਨੇ ਨੂੰ।
ਵਾਹਿਗੁਰੂ ਜੀ, ਪਹਿਲੇ ਦਿਨ ਦਾ ਸਫ਼ਰ ਸ਼ੁਰੂ ਹੋ ਗਿਆ ਜੀ, ਯਾਤਰਾ, ਪੈਦਲ ਯਾਤਰਾ ਗੋਬਿੰਦ ਧਾਮ ਨੂੰ। ਵਾਹਿਗੁਰੂ। ਸਾਹ ਇੱਥੇ ਲੱਪੇ ਚੜਨਾ ਜੀ। ਹਾਂ, ਬਸ ਗੋਡੇ ਸਹੀ ਸਲਾਮਤ ਰਹਿਣਾ, ਫਿਰ ਤਾਂ ਹੌਲੀ ਹੌਲੀ ਤੁਰੇ ਰਹਿਣਾ ਆ। ਭਾਈ, ਕਿੰਨੇ ਸਾਲ ਹੋ ਗਏ ਆਉਂਦਿਆਂ ਨੂੰ? ਆ ਬਹੁਤ ਚਿਰ ਦੇ ਆਉਂਦੇ ਨੇ ਨਾ ਤੁਸੀਂ ਤਾਂ। ਆਜੋ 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 ਯਾਰ, ਆਜੋ, ਤੁਸੀਂ ਤਾਂ ਤੁਰੇ ਆਓ। ਆਜੋ, ਤੁਰ ਕੇ ਹੀ ਆ, ਤੁਰ ਕੇ, ਤੁਰ ਕੇ ਹੀ।
ਉਹ ਤੁਰ ਕੇ ਆ ਆਇਆ।
ਉਹ ਪ੍ਰੀਤ, ਆ ਜਾ ਤੂੰ।
ਦੀਦੀ, ਉਹ ਕਹਿੰਦਾ ਕੁੜੀ ਨੂੰ ਨਾ ਕਹਿ, ਜੇ ਨਹੀਂ ਬਹਿਣ ਹੁੰਦਾ ਬਹਿ।
ਉਹ ਨਹੀਂ, ਉਹ ਕਹਿੰਦੇ ਬਿਠਾਉਣਾ ਕੁੜੀ ਨੂੰ।
ਉਹਨਾਂ ਨੇ ਬਹਿ ਲੈਂਦੇ ਯਾਰ।
ਉਹਨੂੰ ਬਹਿ ਲੈਣ ਦੇ ਪੁੱਤਾਂ ਨੂੰ ਬਹਿਣਾ ਤਾਂ।
ਆਹੋ, ਉਹ ਕੱਢ ਆਹੋ, ਉਹ ਤੂੰ ਤੂੰ ਬਹਿ ਮੈਂ ਗੱਡੀ।
ਉਹ ਚਲੋ ਫੇ। ਵਾਹਿਗੁਰੂ ਜੀ, ਉਚਾਈਆਂ ਤੇ ਆ ਗਏ ਆ। ਗੁਰਦੁਆਰਾ ਸਾਹਿਬ ਉਹ ਰਹਿ ਗਿਆ ਜੀ ਥੱਲੇ। ਉਹ ਰਹਿ ਗਿਆ ਗੁਰਦੁਆਰਾ ਸਾਹਿਬ ਸਾਡਾ, ਜਿੱਥੋਂ ਅਸੀਂ ਗੋਬਿੰਦ ਘਾਟ ਤੋਂ ਤੁਰੇ ਆ।
ਦੇਖ ਲਓ ਜੀ ਸੰਗਤ ਜੀ, ਸਾਡੀ ਸੰਗਤ ਜਾ ਰਹੀ ਆ, ਬਾਕੀ ਸੰਗਤ ਲੰਘ ਗਈ ਅੱਗੇ, ਥੋੜੇ ਜਿਹੇ ਬੰਦੇ ਪਿੱਛੇ ਰਹਿ ਗਏ ਆ, ਹੌਲੀ ਹੌਲੀ ਚੱਲਦੇ ਆ। ਵਾਹਿਗੁਰੂ। ਇਹ ਪਾਣੀ ਜਿਹੜਾ ਵਗਦਾ ਹੈ ਜੀ, ਇੰਨੀ ਉੱਚੀ ਚੱਲ ਜਾਣਾ, ਦਿਖਣਾ ਨਹੀਂ ਉੱਤੋਂ। ਵਾਹਿਗੁਰੂ। ਸਾਹ ਲੱਗ ਪਿਆ ਚੜ੍ਹਨ। ਚਲੋ ਚਲੋ ਜਥੇਦਾਰ ਜੀ, ਰੁਕਣਾ ਨਹੀਂ। ਹਜੇ ਤਾਂ ਸ਼ੁਰੂਆਤ ਆ ਸਾਡੀ ਯਾਤਰਾ ਦੀ। ਅੱਜ ਸਾਡੀ ਅੱਜ ਮੇਨ ਯਾਤਰਾ ਸ਼ੁਰੂ ਹੋਈ, ਪੈਦਲ ਯਾਤਰਾ। ਅੱਜ ਗੋਬਿੰਦ ਧਾਮ ਪਹੁੰਚ ਜਾਣਾ ਆ। ਸਵੇਰ ਨੂੰ ਅਸੀਂ ਤੜਕੇ ਅੰਮ੍ਰਿਤ ਵੇਲੇ ਅਰਦਾਸ ਕਰਕੇ ਚਾਲੇ ਪਾ ਜਾਂਦੇ ਆ ਸ਼੍ਰੀ ਹੇਮਕੁੰਟ ਸਾਹਿਬ ਨੂੰ। ਉੱਥੇ ਦੋ ਅਰਦਾਸਾਂ ਹੁੰਦੀਆਂ ਜੀ, ਇੱਕ ਸਾਢੇ ਨੌ, ਇੱਕ ਸਵਾ ਬਾਰਾਂ। ਉਹਨਾਂ ਵਿੱਚੋਂ ਅਰਦਾਸ ਦੇ ਵਿੱਚ ਸ਼ਾਮਲ ਹੋ ਕੇ ਦਰਸ਼ਨ ਦੀਦਾਰੇ ਕਰਕੇ ਮੁੜ ਕੇ ਵਾਪਸੀ ਚਾਲੇ ਗੋਬਿੰਦ ਧਾਮ। ਵਾਹਿਗੁਰੂ। ਚੈੱਕ ਕਰੀ ਆ ਜੀ, ਇੰਨੀ ਉਚਾਈ ਤੇ ਆ ਗਏ ਆ। ਵਾਹਿਗੁਰੂ। ਇਹ ਥੋੜਾ ਚੜ੍ਹਨ ਲੱਗੇ ਆ, ਥੋੜੀ ਥੋੜੀ ਪ੍ਰੋਬਲਮ ਆਉਂਦੀ ਆ, ਫਿਰ ਮੁੜ ਕੇ ਜਿਹੜੇ ਬੰਦਾ ਕਿਲੋਮੀਟਰ ਚੱਲ ਲੈਂਦਾ ਆ ਤਾਂ ਫਿਰ ਉਸ ਤੋਂ ਬਾਅਦ ਸਹੀ ਹੋ ਜਾਂਦਾ ਸਾਰਾ।
ਹੈਲੀਪੈਡ ਦਿਖਾਓ ਉਧਰ।
ਹੈਂ, ਉਹ ਹੈਲੀਪੈਡ ਬਣਿਆ ਜੀ ਉੱਥੇ,
ਮੈਂ ਸਭ ਵੀ ਦੱਸੋ
ਉਹ ਹੈਲੀਪੈਡ ਬਣਿਆ ਇੱਥੇ।
ਸਰੋਂ ਕੋਲ ਨਹਿਰ ਨੂੰ।
ਵਾਹਿਗੁਰੂ। ਆਹ ਨਹਿਰ ਤੋਂ ਅਸੀਂ ਚੱਲੇ ਸੀਗੇ ਤਾਂ ਇੰਨੀ ਉੱਚੀ ਪਹੁੰਚ ਗਏ ਆ। ਬੱਦਲ ਵੀ ਪਹਾੜਾਂ ਤੋਂ ਥੱਲੇ ਹੀ ਆ ਜੀ, ਦੇਖੋ ਪਹਾੜ ਉੱਚੇ ਆ ਤਾਂ ਬੱਦਲ ਆ ਗਏ ਥੱਲੇ। ਵਾਹਿਗੁਰੂ। ਬਸ ਚੜ੍ਹਾਈ ਇਦਾਂ ਹੀ ਆ। ਅੱਜ ਪਹਿਲੇ ਦਿਨ ਦੀ ਚੜ੍ਹਾਈ ਜਿਹੜੀ ਉਤਰਾਈ ਚੜ੍ਹਾਈ ਆ, ਤੇ ਜਿਹੜੀ ਦੂਜੇ ਦਿਨ ਦੀ ਆ
ਗੱਡੀ ਕਰ ਲਓ।
ਉਹ ਫੇਰ ਸਿੱਧੀ। ਉਹ ਨਹੀਂ ਬਾ, ਓਏ ਪਹੁੰਚ ਜਾਣਾ ਅਸੀਂ, ਗੱਡੀਆਂ 'ਚ ਤਾਂ ਆਏ ਆ ਅੱਗੇ ਥੱਲੇ, ਹੁਣ ਪੈਦਲ ਯਾਤਰਾ ਸ਼ੁਰੂ ਸਾਡੀ।
ਮੈਂ ਮੇਰੇ ਸੋਹਣੀ ਲੈਣਾ ਕੋ।
ਬੰਦਾ ਕਹਿੰਦਾ ਗੱਡੀ ਕਰ ਲਓ, ਗੱਡੀਆਂ 'ਚ ਥੋੜੀ ਆਉਣਾ ਸੀ।
ਕਹਿੰਦਾ ਤਾਂ ਗੱਡੀ ਜਾਂਦੀ ਹੈ, ਪੈਦਲ ਤੁਰੇ।
ਆ
ਕਹਿੰਦਾ ਮੈਂ ਦੇਖਿਆ, ਮੈਂ ਭੈਸਣਾ ਪਿਆ। ਕਿਹਨੇ ਬੋਲਿਆ ਫਿਰ?
ਵਾਹਿਗੁਰੂ। ਕਰੋ ਜੀ ਦਰਸ਼ਨ ਕਰੋ,
ਰਾਤ ਨੂੰ ਇਹ ਤਿਉਹਾਰ ਆ, ਤੂੰ ਜਾ ਜਿੱਥੇ ਮਰਜ਼ੀ।
ਇਹ ਤੁਹਾਨੂੰ ਧੁਰ ਦਰਸ਼ਨ ਕਰਾ ਦੇਣੇ ਆਪਾਂ ਅੱਜ ਹੇਮਕੁੰਟ ਸਾਹਿਬ ਜੀ ਦੇ।
ਦੋ ਢਾਈ ਕਿਲੋਮੀਟਰ ਸੜਕ ਬਣੀ ਹੋਈ ਹੈ ਇਦਾਂ, ਪਹਿਲਾਂ ਹੈ ਨਹੀਂ ਸੀ, ਹੁਣ ਬਣੀ ਆ। ਜਿੱਥੇ ਤੱਕ ਗੱਡੀਆਂ ਜਾਂਦੀਆਂ, ਫਿਰ ਸਾਰਿਆਂ ਨੂੰ ਪੈਦਲ ਯਾਤਰਾ ਹੀ ਕਰਨੀ ਪੈਣੀ ਆ। ਤਾਂ ਵਿੱਚ ਘੋੜੇ ਘਾੜੇ ਹੁੰਦੇ, ਖੱਚਰਾਂ, ਜਿਹੜੇ ਕੋਈ ਬਜ਼ੁਰਗ ਜਾਂ ਬੱਚੇ ਜਿਹਨਾਂ ਤੋਂ ਨਹੀਂ ਚੜ੍ਹ ਹੁੰਦਾ, ਉਹ ਫਿਰ ਅੱਗਿਓਂ ਚੜ੍ਹ ਜਾਂਦੇ ਆ। ਬਾਕੀ ਸਾਰੇ ਪੈਦਲ ਜਾਣ ਵਾਲੇ ਹੈ ਜੀ। ਵਾਹਿਗੁਰੂ। ਟਾਈਮ ਹੋ ਗਿਆ ਜੀ, ਸੱਤ ਵੱਜ ਗਏ ਆ। ਸਾਢੇ ਛੇ ਵਜੇ ਅਰਦਾਸ ਕਰਕੇ ਚਾਲੇ ਪਾਤੇ ਸੀਗੇ ਪਹਿਲੇ ਦਿਨ ਦੀ ਪੈਦਲ ਯਾਤਰਾ 'ਚ। ਇੱਥੇ ਨੈਟਵਰਕ ਦੀ ਥੋੜ੍ਹੀ ਪ੍ਰੋਬਲਮ ਆ, ਨਹੀਂ ਤਾਂ ਲਾਈਵ ਹੀ ਦਰਸ਼ਨ ਕਰਾਉਣੇ ਸੀਗੇ ਸੰਗਤ ਨੂੰ। ਆਹ ਦੇਖੋ, ਬੱਦਲਾਂ ਦੇ ਵਿੱਚ ਹੀ, ਪਹਾੜਾਂ ਦੇ ਵਿੱਚ ਹੀ ਬੱਦਲ ਬਣੇ ਹੋਏ ਆ।